ਇਹਨੂੰ ਕੀ ਪ੍ਰੋਬਲਮ ਆਈ ਸੀ, ਕਾਹਦੇ ਕਰਕੇ ਇਹ ਬੰਨ ਜਿਹੜਾ ਵਾ ਇਸ ਘੋੜੀ ਨੂੰ ਪਿਆ ਹੈਗਾ?
ਇਸ ਘੋੜੀ ਦੇ ਵਿੱਚ ਲਿੱਦ ਜਿਹੜੀ ਹੈ ਅੰਦਰ ਜੰਮ ਗਈ ਸੀ ਬਿਲਕੁਲ, ਔਰ ਉਹਦੇ ਨਾਲ ਇਹਦਾ ਪੇਟ ਬਿਲਕੁਲ ਫੁੱਲ ਗਿਆ ਸੀ, ਬਹੁਤ ਦਰਦ ਮਹਿਸੂਸ ਕਰ ਰਿਹਾ ਸੀ ਔਰ ਇਹ ਲਿਟ ਵੀ ਰਿਹਾ ਸੀਗਾ, ਪੈਰ ਵੀ ਮਾਰ ਰਿਹਾ ਸੀ ਘੋੜਾ ਔਰ ਮੂੰਹ ਇਹਦਾ ਆਪਣਾ ਕੁੱਖ ਵੱਲ ਬਾਰ-ਬਾਰ ਦੇਖ ਰਿਹਾ ਸੀ। ਔਰ ਘੋੜਾ ਇੱਕ ਐਸਾ ਜਾਨਵਰ ਹੈ ਜੋ ਪੇਟ ਦੀ ਦਰਦ ਨੂੰ ਬਹੁਤ ਜ਼ਿਆਦਾ ਰਿਐਕਟ ਕਰਦਾ ਹੈ ਔਰ ਬਹੁਤ ਜਲਦੀ ਹੀ ਸਾਈਨ ਸ਼ੋ ਕਰਨ ਲੱਗ ਪੈਂਦਾ ਹੈ ਔਰ ਬਹੁਤ ਜ਼ਿਆਦਾ ਪਸੀਨਾ ਇਹਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ ਔਰ ਉਹ ਵੀ ਇੱਕ ਸਾਈਨ ਹੁੰਦਾ ਵੀ ਇਹਨੂੰ ਜਿਹੜਾ ਹੈ ਦਰਦ ਹੋ ਰਹੀ ਹੈ।
ਬੰਨ ਹੁੰਦਾ ਕਾਹਦੇ ਨਾਲ? ਕੀ ਖਾਣ ਪੀਣ ਨਾਲ ਕੋਈ ਹੈਗੀ ਹੈ, ਕੀ ਹੈ ਕੀ ਹੈ?
ਇਹਦੇ ਵਿੱਚ ਬੰਨ ਦੇ ਕਾਫੀ ਦੋ ਤਿੰਨ ਕਾਰਨ ਮੇਨ ਹੁੰਦੇ ਹਨ। ਉਹਦੇ ਵਿੱਚ ਇੱਕ ਮੇਨ ਕਾਰਨ ਜਿਹੜਾ ਹੈ ਉਹਨੂੰ ਬੋਲਦੇ ਆਂਤੜੀ ਘੁੰਮ ਜਾਣਾ। ਆਂਤੜੀ ਕਈ ਵਾਰੀ ਕੀ ਹੁੰਦਾ, ਜਦੋਂ ਇੱਕ ਵਾਰੀ ਖਾਣਾ ਪੀਣਾ ਖਵਾ ਕੇ ਉਹਨੂੰ ਆਪਾਂ ਜਾਂ ਦਾਣਾ ਦੇ ਕੇ ਆਪਾਂ ਘੋੜੇ ਦੀ ਰਾਈਡਿੰਗ ਕਰਨ ਵਾਸਤੇ ਲੈ ਜਾਈਏ ਤਾਂ ਅਕਸਰ ਆਂਤੜੀ ਘੁੰਮ ਜਾਂਦੀ ਹੈ, ਉਹਨੂੰ ਬੋਲਦੇ ਸਟ੍ਰੈਂਗੂਲੇਸ਼ਨ ਕੋਲਿਕ ਹੁੰਦਾ ਹੈ। ਦੂਸਰਾ ਜਿਹੜਾ ਕਾਰਨ ਹੈ ਉਹ ਬੰਨ ਜਿਹੜਾ ਹੈ, ਜਿਸ ਤਰ੍ਹਾਂ ਹੁਣ ਕੋਈ ਫੀਡ ਜਿਹੜੀ ਆਪਾਂ ਚੇਂਜ ਕਰਤੀ ਸੀ ਕਿਸੇ ਕਿਸਾਨ ਵੀਰ ਨੇ, ਕੋਈ ਫੀਡ ਚੱਲ ਰਹੀ ਹੈ, ਕਿਸੇ ਹੋਰ ਕੰਪਨੀ ਦੀ ਫੀਡ ਜਿਹੜੀ ਉਹ ਦੇਣੀ ਸ਼ੁਰੂ ਕਰ ਦਿੱਤੀ, ਅਕਸਰ ਉਹ ਵੀ ਕਈ ਵਾਰੀ ਜੰਮ ਜਾਂਦੀ ਹੈ। ਜਾਂ ਕਈ ਵਾਰੀ ਕਿਸਾਨ ਵੀਰ ਜਿਹੜੇ ਹੈ ਤੂੜੀ ਬਹੁਤ ਜ਼ਿਆਦਾ ਪਾਉਣ ਲੱਗ ਪੈਂਦੇ ਹਨ ਔਰ ਤੂੜੀ ਵੀ ਅੰਦਰ ਅਕਸਰ ਜੰਮ ਜਾਂਦੀ ਹੈ। ਸੋ ਤੂੜੀ ਜਿਹੜੀ ਹੈ ਉਹ ਜਾਨਵਰਾਂ ਆਪਣੇ ਘੋੜਿਆਂ ਵਾਸਤੇ ਨਹੀਂ ਬਣੀ ਹੋਈ। ਅਕਸਰ ਸਾਡਾ ਜਿਹੜਾ ਹਸਪੀਟਲ ਹੈ ਲੁਧਿਆਣੇ ਦੇ ਵਿੱਚ, guruangaddev veterinary animal sciences hospital, ਇਹਦੇ ਵਿੱਚ ਅਸੀਂ ਸਰਵਿਸਿਜ਼ ਜਿਹੜੇ ਹੈ ਮਿਲਟਰੀ, ਪੈਰਾਮਿਲਟਰੀ, ਪੁਲਿਸ, ITBP ਦੇ ਘੋੜੇ ਔਰ ਚੰਡੀਗੜ੍ਹ ਪੁਲਿਸ ਔਰ ਪੰਜਾਬ ਪੁਲਿਸ ਨੂੰ ਵੀ ਦਿੰਦੇ ਆ। ਇਸ ਤੋਂ ਇਲਾਵਾ ਅਸੀਂ ਰਾਜਸਥਾਨ, ਹਿਮਾਚਲ, ਹਰਿਆਣਾ, ਦਿੱਲੀ ਔਰ ਇਹਨਾਂ ਦੇ ਆਸੇ-ਪਾਸੇ ਵਾਲੇ ਜਿਹੜੇ ਰਾਜ ਹਨ, ਇਹਨਾਂ ਦੇ ਵੀ ਘੋੜਿਆਂ ਨੂੰ ਅਸੀਂ ਸਰਵਿਸਿਜ਼ ਦਿੰਦੇ ਆ।
Ludhiana guruangaddev veterinary animal science university ਦੇ ਵਿੱਚ ਮੌਜੂਦ ਹੈਗੇ ਆ। ਸੋ ਇੱਥੇ ਇੱਕ ਘੋੜਿਆਂ ਦਾ ਹਸਪਤਾਲ ਹੈਗਾ ਵਾ, ਜਿੱਥੇ ਹਰ ਰੋਜ਼ ਇੱਕ ਤੋਂ ਦੋ ਘੋੜਿਆਂ ਦੀ ਜਿਹੜੀ ਸਰਜਰੀ ਜਿਹੜੀ ਆ ਹੋ ਰਹੀ ਹੈਗੀ ਆ। ਇੱਕ ਨਵੀਂ ਬਿਮਾਰੀ ਜਿਹੜੀ ਘੋੜਿਆਂ ਦੇ ਵਿੱਚ ਚੱਲ ਰਹੀ ਹੈਗੀ ਆ, ਜਿਸ ਕਾਰਨ ਘੋੜਿਆਂ ਦੀਆਂ ਮੌਤਾਂ ਵੀ ਜਿਹੜੀਆਂ ਵਾ ਬਹੁਤ ਸਾਰੀਆਂ ਹੋ ਰਹੀਆਂ ਹੈਗੀਆਂ ਨੇ। ਸੋ ਇੱਥੇ ਦੇ ਡਾਕਟਰ ਸਾਡੇ ਨਾਲ ਮੌਜੂਦ ਨੇ, ਨਾਲ ਦੀ ਨਾਲ ਘੋੜੇ ਵੀ ਦਿਖਾਵਾਂਗੇ ਜਿਨ੍ਹਾਂ ਦੀਆਂ ਸਰਜਰੀਆਂ ਹੋਈਆਂ ਨੇ। ਡਾਕਟਰ ਅਰੁਣ ਜਿਹੜੇ ਨੇ, ਜਿਨ੍ਹਾਂ ਨੇ ਸਰਜਰੀਆਂ ਕੀਤੀਆਂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਡਾਕਟਰ ਸਾਹਿਬ, ਇਹ ਕਿਹੜੀ ਬਿਮਾਰੀ ਹੈਗੀ ਆ ਜਿਸ ਕਾਰਨ ਘੋੜਿਆਂ ਦੀ ਮੌਤਾਂ ਹੋ ਰਹੀਆਂ ਵਾ ਔਰ ਸਰਜਰੀ ਵੀ ਜਿਹੜੀ ਘੋੜੇ ਦੀ ਕਰਨੀ ਪੈ ਰਹੀ ਆ, ਕੀ ਕਾਰਨ ਸਮਝ ਹੈ?
ਇਹਦਾ ਮੇਨ ਕਾਰਨ ਹੈ ਜੀ ਬੰਨ ਪੈਣਾ, ਆਂਤੜੀ ਦਾ ਬੰਨ ਔਰ ਆਂਤੜੀ ਰੁਕ ਜਾਣਾ, ਉਹਦੇ ਨਾਲ ਅੰਦਰ ਜਿਹੜਾ ਗੈਸ ਜਮ੍ਹਾਂ ਹੋ ਜਾਂਦੀ ਹੈ ਔਰ ਜਦੋਂ ਆਂਤੜੀ ਫੁੱਲ ਜਾਂਦੀ ਹੈ ਤਾਂ ਘੋੜਾ ਬਹੁਤ ਦਰਦ ਮਹਿਸੂਸ ਕਰਦਾ ਹੈ। ਜੇ ਉਹਦਾ ਇਲਾਜ ਆਪਾਂ ਟਾਈਮ ਸਿਰ ਨਹੀਂ ਸ਼ੁਰੂ ਕਰਦੇ ਤਾਂ ਉਹ ਹੌਲੀ ਹੌਲੀ ਜਿਹੜਾ ਹੈ ਸਰਜਰੀ ਵੱਲ ਚਲਾ ਜਾਂਦਾ ਹੈ। ਜੇ ਉਹ ਸਰਜਰੀ ਨਹੀਂ ਕਰਦੇ ਤਾਂ ਉਹਦੀ ਮੌਤ ਵੀ ਹੋ ਸਕਦੀ ਹੈ।
ਡਾਕਟਰ ਸਾਹਿਬ, ਇਹਨੂੰ ਕੀ ਪ੍ਰੋਬਲਮ ਆਈ ਸੀ, ਕਾਹਦੇ ਕਰਕੇ ਇਹ ਬੰਨ ਜਿਹੜਾ ਵਾ ਇਸ ਘੋੜੀ ਨੂੰ ਪਿਆ ਹੈਗਾ?
ਇਸ ਘੋੜੀ ਦੇ ਵਿੱਚ ਲਿੱਦ ਜਿਹੜੀ ਹੈ ਅੰਦਰ ਜੰਮ ਗਈ ਸੀ ਬਿਲਕੁਲ ਔਰ ਉਹਦੇ ਨਾਲ ਇਹਦਾ ਪੇਟ ਬਿਲਕੁਲ ਫੁੱਲ ਗਿਆ ਸੀ, ਬਹੁਤ ਦਰਦ ਮਹਿਸੂਸ ਕਰ ਰਿਹਾ ਸੀ ਔਰ ਇਹ ਲਿਟ ਵੀ ਰਿਹਾ ਸੀਗਾ, ਪੈਰ ਵੀ ਮਾਰ ਰਿਹਾ ਸੀ ਘੋੜਾ ਔਰ ਮੂੰਹ ਇਹਦਾ ਆਪਣਾ ਕੁੱਖ ਵੱਲ ਬਾਰ-ਬਾਰ ਦੇਖ ਰਿਹਾ ਸੀ। ਇਹ ਅਕਸਰ ਇਹ ਨਿਆਮਤਾਂ ਹੁੰਦੀਆਂ, ਇਹ ਸਾਈਨ ਹੁੰਦੇ ਆ ਵੀ ਘੋੜੇ ਨੂੰ ਦਰਦ ਮਹਿਸੂਸ ਹੋ ਜਾਂਦੀ। ਔਰ ਘੋੜਾ ਇੱਕ ਐਸਾ ਜਾਨਵਰ ਹੈ ਜੋ ਪੇਟ ਦੀ ਦਰਦ ਨੂੰ ਬਹੁਤ ਜ਼ਿਆਦਾ ਰਿਐਕਟ ਕਰਦਾ ਹੈ ਔਰ ਬਹੁਤ ਜਲਦੀ ਹੀ ਸਾਈਨ ਸ਼ੋ ਕਰਨ ਲੱਗ ਪੈਂਦਾ ਹੈ ਔਰ ਬਹੁਤ ਜ਼ਿਆਦਾ ਪਸੀਨਾ ਇਹਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ ਔਰ ਉਹ ਵੀ ਇੱਕ ਸਾਈਨ ਹੁੰਦਾ ਵੀ ਇਹਨੂੰ ਜਿਹੜਾ ਹੈ ਦਰਦ ਹੋ ਰਹੀ ਹੈ।
ਤੁਸੀਂ ਕਹਿ ਰਹੇ ਹੋ ਕਿ ਬੰਨ ਕਰਕੇ ਇਹ ਜਿਹੜੀ ਆ ਮੌਤਾਂ ਹੋ ਜਾਂਦੀਆਂ ਜਾਂ ਇਹਨਾਂ ਦੀ ਸਰਜਰੀ ਕਰਨੀ ਪੈਂਦੀ ਹੈਗੀ ਆ। ਬੰਨ ਹੁੰਦਾ ਕਾਹਦੇ ਨਾਲ? ਕੀ ਖਾਣ ਪੀਣ ਨਾਲ ਕੋਈ ਹੈਗੀ ਹੈ, ਕੀ ਹੈ ਕੀ ਹੈ?
ਇਹਦੇ ਵਿੱਚ ਬੰਨ ਦੇ ਕਾਫੀ ਦੋ ਤਿੰਨ ਕਾਰਨ ਮੇਨ ਹੁੰਦੇ ਹਨ। ਉਹਦੇ ਵਿੱਚ ਇੱਕ ਮੇਨ ਕਾਰਨ ਜਿਹੜਾ ਹੈ ਉਹਨੂੰ ਬੋਲਦੇ ਆਂਤੜੀ ਘੁੰਮ ਜਾਣਾ। ਆਂਤੜੀ ਕਈ ਵਾਰੀ ਕੀ ਹੁੰਦਾ, ਜਦੋਂ ਇੱਕ ਵਾਰੀ ਖਾਣਾ ਪੀਣਾ ਖਵਾ ਕੇ ਉਹਨੂੰ ਆਪਾਂ ਜਾਂ ਦਾਣਾ ਦੇ ਕੇ ਆਪਾਂ ਘੋੜੇ ਦੀ ਰਾਈਡਿੰਗ ਕਰਨ ਵਾਸਤੇ ਲੈ ਜਾਈਏ ਤਾਂ ਅਕਸਰ ਆਂਤੜੀ ਘੁੰਮ ਜਾਂਦੀ ਹੈ। ਉਹਨੂੰ ਬੋਲਦੇ ਸਟ੍ਰੈਂਗੂਲੇਸ਼ਨ ਕੋਲਿਕ। ਔਰ ਉਹ ਸਟ੍ਰੈਂਗੂਲੇਸ਼ਨ ਕੋਲਿਕ ਜਿਹੜਾ ਹੈ ਬਹੁਤ ਜ਼ਿਆਦਾ ਦਰਦ ਕਰਦਾ ਹੈ ਘੋੜਾ, ਔਰ ਉਹਨੂੰ 1 ਤੋਂ 2 ਜਾਂ 3 ਘੰਟਿਆਂ ਦੇ ਵਿੱਚ ਵਿੱਚ ਹੀ ਆਪਰੇਸ਼ਨ ਕਰਕੇ ਉਹਦੀ ਆਂਤੜੀ ਸਿੱਧੀ ਕਰਕੇ ਆਪਾਂ ਨੂੰ ਠੀਕ ਕਰਨਾ ਪੈਂਦਾ ਹੈ। ਦੂਸਰਾ ਜਿਹੜਾ ਕਾਰਨ ਹੈ ਉਹ ਬੰਨ ਜਿਹੜਾ ਹੈ, ਜਿਸ ਤਰ੍ਹਾਂ ਹੁਣ ਕੋਈ ਫੀਡ ਜਿਹੜੀ ਆਪਾਂ ਚੇਂਜ ਕਰਤੀ ਸੀ ਕਿਸੇ ਕਿਸਾਨ ਵੀਰ ਨੇ, ਕੋਈ ਫੀਡ ਚੱਲ ਰਹੀ ਹੈ, ਕਿਸੇ ਹੋਰ ਕੰਪਨੀ ਦੀ ਫੀਡ ਜਿਹੜੀ ਉਹ ਦੇਣੀ ਸ਼ੁਰੂ ਕਰ ਦਿੱਤੀ, ਅਕਸਰ ਉਹ ਵੀ ਕਈ ਵਾਰੀ ਜੰਮ ਜਾਂਦੀ ਹੈ। ਜਾਂ ਕਈ ਵਾਰੀ ਕਿਸਾਨ ਵੀਰ ਜਿਹੜੇ ਹੈ ਤੂੜੀ ਬਹੁਤ ਜ਼ਿਆਦਾ ਪਾਉਣ ਲੱਗ ਪੈਂਦੇ ਹਨ ਔਰ ਤੂੜੀ ਵੀ ਅੰਦਰ ਅਕਸਰ ਜੰਮ ਜਾਂਦੀ ਹੈ। ਸੋ ਤੂੜੀ ਜਿਹੜੀ ਹੈ ਉਹ ਜਾਨਵਰਾਂ ਆਪਣੇ ਘੋੜਿਆਂ ਵਾਸਤੇ ਨਹੀਂ ਬਣੀ ਹੋਈ, ਔਰ ਅਕਸਰ ਇਹ ਦੇਖਿਆ ਗਿਆ ਹੈ ਵੀ ਜਿਹੜੇ ਕਿਸਾਨ ਵੀਰ ਜ਼ਿਆਦਾ ਤੂੜੀ ਪਾਉਂਦੇ ਹਨ, ਉਹਨਾਂ ਵਿੱਚ ਜ਼ਿਆਦਾ ਬੰਨ ਪੈਣ ਦੇ ਚਾਂਸ ਹੁੰਦੇ ਹਨ। ਔਰ ਕੁਝ ਕਿਸਾਨ ਵੀਰ ਆਪਾਂ ਨੂੰ ਜਿਸ ਤਰ੍ਹਾਂ ਕਣਕ ਦੇ ਦਿੰਦੇ ਹਨ, ਕਣਕ ਦਾ ਆਟਾ ਦੇ ਦਿੰਦੇ ਹਨ, ਉਹ ਵੀ ਜਿਹੜਾ ਅੰਦਰ ਜਾ ਕੇ ਜੰਮ ਜਾਂਦਾ ਹੈ ਤੇ ਉਹ ਬੰਨ ਪਾ ਦਿੰਦਾ ਹੈ।
ਦੱਸੋ ਕਿੰਨੇ ਕੁ ਕੇਸ ਰੋਜ਼ ਦੇ ਆ ਰਹੇ ਨੇ, ਕਿੱਥੋਂ ਕਿੱਥੋਂ ਆ ਰਹੇ ਨੇ? ਕਹਿੰਦੇ ਆਰਮੀ ਦੇ ਘੋੜੇ ਵੀ ਨੇ, ਪੁਲਿਸ ਦੇ ਘੋੜੇ ਵੀ ਨੇ, ਸਾਰੇ ਤਰ੍ਹਾਂ ਦੇ ਘੋੜੇ ਜਿਹੜੇ ਇੱਥੇ ਆ ਰਹੇ ਨੇ, ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਔਰ ਅੱਧੀ ਅੱਧੀ ਰਾਤ ਨੂੰ ਜਿਹੜਾ ਵਾ ਇਹਨਾਂ ਦੀ ਸਰਜਰੀ ਕਰਨੀਆਂ ਪੈ ਰਹੀਆਂ।
ਹਾਂਜੀ ਬਿਲਕੁਲ ਜੀ, ਕਿਉਂਕਿ ਘੋੜਾ ਇੱਕ ਐਸਾ ਜਾਨਵਰ ਹੈ ਜੇ ਜਿੰਨਾ ਟਾਈਮ ਆਪਾਂ ਵੇਸਟ ਕਰਾਂਗੇ ਓਨਾ ਹੀ ਇਹ ਮੌਤ ਵਾਲੇ ਪਾਸੇ ਜਾਣਾ ਸ਼ੁਰੂ ਹੋ ਜਾਂਦਾ ਹੈ। ਸੋ ਜਿੰਨੀ ਜਲਦੀ ਆਪਾਂ ਸਰਜਰੀ ਕਰਾਂਗੇ ਓਨਾ ਹੀ ਇਹਨੂੰ ਅਸੀਂ ਬਚਾ ਸਕਦੇ ਹਾਂ। ਸੋ ਇਸ ਕਰਕੇ ਸਾਡਾ ਇੱਕ ਹਸਪੀਟਲ ਫੁੱਲੀ ਇਕਵਿਪਡ ਹੈ ਔਰ ਸਾਡੇ ਡਾਕਟਰ ਜਿਹੜੇ ਹੈ ਉਹ 24 ਆਵਰ ਅਵੇਲੇਬਲ ਹੁੰਦੇ ਹਨ। ਜੇ ਕੋਈ ਐਸੀ ਸਰਜਰੀ ਆਵੇ ਤਾਂ ਉਹ ਸਰਜਰੀ ਅਸੀਂ ਕਰਦੇ ਹਾਂ।
ਤੇ ਪਿਛਲੇ ਕਿੰਨੇ ਕੁ ਦਿਨਾਂ ਤੋਂ ਇਹ ਬਿਮਾਰੀ ਜਿਹੜੀ ਆ ਸਾਹਮਣੇ ਆਈ ਹੈਗੀ ਹੈ?
ਇਹ ਪਿਛਲੇ 2 ਸਾਲਾਂ ਤੋਂ ਸਾਡੇ ਕੋਲ ਜਿਹੜੇ ਹੈ ਜਾਨਵਰਾਂ ਦੇ ਵਿੱਚ ਸਰਜਰੀ ਦੇ ਕੇਸਿਸ ਵੱਧ ਰਹੇ ਹਨ। ਉਹ ਇਸ ਕਰਕੇ ਵੀ ਵੱਧ ਰਹੇ ਹਨ ਕਿਉਂਕਿ ਕਿਸਾਨ ਵੀਰਾਂ ਦੇ ਵਿੱਚ ਜਾਗਰੂਕਤਾ ਵੀ ਵੱਧ ਰਹੀ ਹੈ। ਪਹਿਲੋਂ ਜਿਹੜੇ ਹੈ ਇੰਨਾ ਆਪਰੇਸ਼ਨ ਨਹੀਂ ਹੁੰਦਾ ਸੀ। ਅਕਸਰ ਅਸੀਂ ਸਾਡਾ ਜਿਹੜਾ ਹਸਪੀਟਲ ਹੈ ਲੁਧਿਆਣੇ ਦੇ ਵਿੱਚ guruangaddev veterinary animal sciences hospital, ਇਹਦੇ ਵਿੱਚ ਅਸੀਂ ਸਰਵਿਸਿਜ਼ ਜਿਹੜੇ ਹੈ ਮਿਲਟਰੀ, ਪੈਰਾਮਿਲਟਰੀ, ਪੁਲਿਸ, ITBP ਦੇ ਘੋੜੇ ਔਰ ਚੰਡੀਗੜ੍ਹ ਪੁਲਿਸ ਔਰ ਪੰਜਾਬ ਪੁਲਿਸ ਨੂੰ ਵੀ ਦਿੰਨੇ ਆ। ਇਸ ਤੋਂ ਇਲਾਵਾ ਅਸੀਂ ਰਾਜਸਥਾਨ, ਹਿਮਾਚਲ, ਹਰਿਆਣਾ, ਦਿੱਲੀ ਔਰ ਇਹਨਾਂ ਦੇ ਆਸੇ-ਪਾਸੇ ਵਾਲੇ ਜਿਹੜੇ ਰਾਜ ਹਨ, ਇਹਨਾਂ ਦੇ ਵੀ ਘੋੜਿਆਂ ਨੂੰ ਅਸੀਂ ਸਰਵਿਸਿਜ਼ ਦਿੰਨੇ ਆ। ਕਿਉਂਕਿ ਸਾਡਾ ਜਿਹੜਾ ਹਸਪੀਟਲ ਹੈ ਸਾਡੇ ਨਾਰਥ ਇੰਡੀਆ ਦੇ ਵਿੱਚ ਇਹੋ ਹੀ ਇੱਕ ਹਸਪੀਟਲ ਹੈ ਜਿਹੜਾ ਸਾਇੰਟੀਫਿਕ ਤਰੀਕੇ ਨਾਲ ਇੰਟਰਨੈਸ਼ਨਲ ਪੱਧਰ ਤੇ ਜਿਹੜਾ ਸਾਡਾ ਇੱਕ ਹਸਪੀਟਲ ਹੈ ਔਰ ਸਾਡਾ ਆਪਰੇਸ਼ਨ ਥੀਏਟਰ ਹੈ ਜਿੱਥੇ ਅਸੀਂ ਇਹਦਾ ਆਪਰੇਸ਼ਨ ਕਰਦੇ ਹਾਂ।
ਦੱਸੋ, ਕਹਿੰਦੇ ਪਿਛਲੇ 15-20 ਦਿਨ ਤੋਂ ਬਹੁਤ ਸਾਰੇ ਕੇਸ ਆਏ ਨੇ, ਡੇ ਨਾਈਟ ਜਿਹੜੀਆਂ ਸਰਵਿਸ ਜਿਹੜੀ ਸਰਜਰੀਆਂ ਹੋਈਆਂ ਨੇ, ਇਹ ਕਿਸ ਤਰ੍ਹਾਂ ਤੁਸੀਂ ਫਿਰ ਸਾਰਾ ਮੈਨੇਜ ਕਰ ਰਹੇ ਹੋ? ਸਟਾਫ ਫਿਰ ਕਿਸ ਤਰ੍ਹਾਂ ਪੂਰਾ ਕਰ ਰਹੇ ਮੈਨੇਜ?
ਸਾਡੇ ਕੋਲ ਸਟਾਫ ਦੀ ਕਮੀ ਵੀ ਹੈ ਜੀ, ਪਰ ਚਲੋ ਇਹ ਹੈ ਵੀ ਅਸੀਂ ਆਪਸ ਦੇ ਵਿੱਚ ਬੜਾ ਰਲ ਮਿਲ ਕੇ ਸਾਡਾ ਟੀਮ ਵਰਕ ਹੈ ਜੀ। ਸਰਜਰੀ ਦੇ ਵਿੱਚ ਬੜਾ ਟੀਮ ਵਰਕ ਹੈ ਔਰ ਅਸੀਂ ਐਟਲੀਸਟ ਦੋ ਜਿਹੜੇ ਸਰਜਨ ਹੈ ਉਹ ਅਵੇਲੇਬਲ ਹੁੰਦੇ ਹੀ ਹੈ, ਚਾਹੇ ਕੋਈ ਵੀ ਜੇ ਕਿਸੇ ਨੂੰ ਕੋਈ ਜਾਣਾ ਪੈ ਜੇ ਉਹ ਅਲੱਗ ਗੱਲ ਹੈ, ਲੇਕਿਨ ਅਸੀਂ ਦੋ surgeon at a time 24 hour ਅਸੀਂ ਇੱਥੇ ਰਹਿੰਦੇ ਹਾਂ ਤਾਂ ਕਰਕੇ ਜੇ ਕੋਈ ਆਪਰੇਸ਼ਨ ਐਸਾ ਆ ਜਾਏ ਤਾਂ ਅਸੀਂ ਹੁਣ ਵੀ ਅੱਜ ਵੀ ਸਵੇਰੇ ਮੈਂ ਇੱਕ ਘੋੜੇ ਦਾ ਆਪਰੇਸ਼ਨ ਕਰਕੇ ਆਇਆ ਔਰ ਇੱਕ ਆਪਰੇਸ਼ਨ ਜਿਹੜਾ ਹੈ ਹੁਣ ਜਾ ਕੇ ਵੀ ਕਰਨਾ ਹੈ। ਸੋ ਤੁਸੀਂ ਦੇਖ ਸਕਦੇ ਹੋ ਵੀ ਘੋੜੇ ਦਾ ਜਿਹੜਾ ਅਸੀਂ ਇਹ ਦੇਖਿਆ ਹੈ ਵੀ ਮੱਝਾਂ ਗਾਵਾਂ ਨਾਲੋਂ ਘੋੜੇ ਦੇ ਆਪਰੇਸ਼ਨ ਸਾਡੀ ਇਸ ਜਗ੍ਹਾ ਤੇ ਜ਼ਿਆਦਾ ਵੱਧ ਰਹੇ ਨੇ ਜੀ।
ਡਾਕਟਰ ਸਾਹਿਬ, ਇਹ ਪੰਜਾਬ ਦੇ ਕੇਸ ਜ਼ਿਆਦਾ ਆ ਰਹੇ ਨੇ ਕਿ ਬਾਹਰਲੇ ਵੀ ਕੇਸ ਹੈਗੇ ਨੇ?
ਪੰਜਾਬ ਦੇ ਕੇਸ ਵੀ ਹੈ ਸਾਡੇ ਕੋਲ, ਲਾ ਲਓ ਵੀ 75%, 60 ਤੋਂ 65% ਜਿਹੜਾ ਪੰਜਾਬ ਦੇ ਹੈ, ਬਾਕੀ 30 ਤੋਂ 35% ਅਸੀਂ ਆਸੇ-ਪਾਸੇ ਵਾਲੇ ਸਟੇਟ ਦੇ ਕੇਸ ਆ ਰਹੇ ਆ ਜੀ।
ਕਿੱਥੋਂ ਕਿੱਥੋਂ ਜ਼ਿਆਦਾ ਕੇਸਿਸ ਜਿਹੜੇ ਹੋਰ ਆ ਰਹੇ ਨੇ?
ਸਾਡੇ ਕੇਸਿਸ ਆ ਰਹੇ ਜੀ ਗੰਗਾਨਗਰ ਏਰੀਆ ਤੋਂ, ਕਿਉਂਕਿ ਉਹ ਵੀ ਇੱਕ ਇਕੁਆਈਨ ਬੈਲਟ ਹੈ, ਗੰਗਾਨਗਰ ਏਰੀਆ ਤੋਂ ਆ ਰਹੇ ਆ। ਨੋ ਡਾਊਟ ਸਾਡੇ ਵੀ ਇੱਥੇ ਬਠਿੰਡਾ ਸਾਈਡ ਤੇ ਵੀ ਇੱਕ ਇਕੁਆਈਨ, ਮੁਕਤਸਰ ਵੀ ਇਕੁਆਈਨ ਬੈਲਟ ਹੈ, ਲੇਕਿਨ ਗੰਗਾਨਗਰ ਤੋਂ, ਸਿਰਸਾ ਤੋਂ, ਹਿਮਾਚਲ ਪ੍ਰਦੇਸ਼ ਤੋਂ ਔਰ ਇਸ ਤਰ੍ਹਾਂ ਚੰਡੀਗੜ੍ਹ ਤੋਂ ਸਾਡੇ ਆ ਰਹੇ ਆ। ਦਿੱਲੀ ਦੇ ਏਰੀਏ ਤੋਂ ਸਾਨੂੰ ਸਾਡੇ ਘੋੜੇ ਜਿਹੜੇ ਹੈ ਉਹ ਬਹੁਤ, ਕਿਉਂਕਿ ਅੱਜ ਕੱਲ ਜੇ ਤੁਸੀਂ ਦੇਖੋਗੇ ਬੜੀਆਂ ਅੱਛੀਆਂ ਟਰਾਂਸਪੋਰਟ ਫੈਸਿਲਿਟੀਜ਼ ਕਿਸਾਨਾਂ ਨੇ ਵੀ ਔਰ ਬਰੀਡਰਸ ਨੇ ਕ੍ਰੀਏਟ ਕਰ ਲਈਆਂ। ਏਅਰ ਕੰਡੀਸ਼ਨ ਟਰੱਕ ਹੈ ਘੋੜਿਆਂ ਦੇ, ਉਹਦੇ ਉੱਪਰ ਸਾਡੇ ਕੋਲ ਟਰਾਂਸਪੋਰਟ ਕਰਕੇ ਰਾਤੋਂ ਰਾਤ ਸਾਡੇ ਕੋਲ ਪਹੁੰਚਾ ਦਿੰਦੇ ਹਨ ਤੇ ਅਸੀਂ ਸਰਜਰੀ ਕਰਦੇ ਹਾਂ।
ਤੇ ਡਾਕਟਰ ਸਾਹਿਬ, ਇਹਨਾਂ ਦਾ ਇਲਾਜ ਕਿੰਨੀ ਕੁ ਜਲਦੀ ਹੋ ਜਾਂਦਾ ਵਾ? ਅਗਰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਵੇ ਤਾਂ ਕਿੰਨੀ ਕੁ ਜਲਦੀ ਜਿਹੜਾ ਡਾਕਟਰ ਕੋਲ ਪਹੁੰਚਣਾ ਜ਼ਰੂਰੀ ਹੈ?
ਜਦੋਂ ਵੀ ਇਹ ਸਾਈਨ ਸ਼ੋਅ ਕਰਨਾ ਸ਼ੁਰੂ ਕਰਦੇ ਤਾਂ ਉਨੀ ਹੀ ਜਲਦੀ ਆਪਾਂ ਨੂੰ ਆਪਰੇਸ਼ਨ ਸ਼ੁਰੂ ਕਰ ਦੇਣਾ ਚਾਹੀਦਾ ਹੈ, ਮਤਲਬ ਇਲਾਜ ਕਰ ਦੇਣਾ ਚਾਹੀਦਾ। ਆਪਰੇਸ਼ਨ ਤੋਂ ਚਲੋ ਬਾਅਦ ਦੀ ਗੱਲ ਹੈ, ਇਲਾਜ ਕਰ ਦੇਣਾ ਚਾਹੀਦਾ। ਇਲਾਜ ਵਿੱਚ ਗਲੂਕੋਜ਼ ਲਾਉਣਾ, ਦਰਦਨਾਸ਼ਕ ਦਵਾਈਆਂ ਦੇਣੀਆਂ, ਕੁਝ ਐਂਟੀਬਾਇਓਟਿਕਸ ਦੇਣੇ। ਸੋ ਇਹ ਜਿਹੜਾ ਜੇ ਅਗਰ ਅਸੀਂ ਇਹ ਦੇਖਿਆ ਗਿਆ ਹੈ ਵੀ 85 ਤੋਂ 90% ਘੋੜੇ ਗਲੂਕੋਜ਼ ਨਾਲ ਔਰ ਦਰਦਨਾਸ਼ਕ ਦਵਾਈਆਂ ਨਾਲ ਹੀ ਠੀਕ ਹੋ ਜਾਂਦੇ ਹਨ। ਕੁਝ ਜਿਹੜੇ 10 ਤੋਂ 15% ਘੋੜੇ ਹੁੰਦੇ ਹਨ, ਉਹ ਕਈ ਵਾਰੀ ਜੇਕਰ ਤੁਸੀਂ ਉਹ ਇਲਾਜ ਜਿਹੜਾ ਥੋੜਾ ਡਿਲੇ ਕਰ ਦੋ ਤਾਂ ਉਹ ਅੰਦਰ ਹੋਰ ਬੰਨ ਜਿਹੜਾ ਹੈ ਜੰਮ ਜਾਂਦਾ, ਤਾਂ ਉਹਦੇ ਨਾਲ ਫਿਰ ਸਰਜਰੀ ਰਾਹੀਂ ਠੀਕ ਕਰਨਾ ਪੈਂਦਾ ਹੈ।
ਮੇਰਾ ਇੱਕ ਲਾਸਟ ਸਵਾਲ ਹੈ ਜੀ, ਅਗਰ ਬੰਨ ਦੀ ਪ੍ਰੋਬਲਮ ਆ ਗਈ ਤਾਂ ਘੋੜਾ ਕਿੰਨੀ ਕੁ ਜਲਦੀ ਮਤਲਬ ਆਪਣਾ ਜਿਹੜਾ ਦਰਦ ਆ ਉਹ ਬਰਦਾਸ਼ਤ ਕਰ ਲੈਂਦਾ? ਜਿਵੇਂ ਕਹਿੰਦੇ ਕਿ ਮੌਤ ਵੀ ਬਹੁਤ ਜਲਦੀ ਘੋੜੇ ਦੀ ਹੋ ਜਾਂਦੀ ਹੈ ਬੰਨ ਦੇ ਕਾਰਨ, ਇਹ ਕਿੰਨੇ ਕੁ ਹੈਗਾ?
ਅੱਛਾ ਹਾਂ, ਇਹ ਦੇਖਿਆ ਗਿਆ ਵੀ ਜੇ ਤੁਹਾਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਵੀ ਜੇ ਆਂਤੜੀ ਘੁੰਮ ਜੇ ਤਾਂ ਬੰਨ ਬਹੁਤ ਜ਼ਿਆਦਾ ਦਰਦ ਮਹਿਸੂਸ, ਉਹ ਜਿਹੜਾ ਹੈ 4 ਤੋਂ 5 ਘੰਟੇ ਹੀ ਘੋੜਾ ਬਰਦਾਸ਼ਤ ਕਰ ਸਕਦਾ, ਉਸ ਤੋਂ ਬਾਅਦ ਉਹਦੀ ਡੈਥ ਹੋਣ ਦੇ ਪੂਰੇ ਚਾਂਸ ਹੈ। ਲੇਕਿਨ ਅਗਰ ਜੇ ਸਪੋਜ਼ ਕਰੋ ਇਸ ਤਰ੍ਹਾਂ ਦਾ ਕੋਈ ਬੰਨ ਪਿਆ ਜਾਂ ਸਾਡੇ ਕੋਲ ਉਧਰ ਇੱਕ ਘੋੜਾ ਹੈ ਜਿਹੜਾ ਰੇਤ ਬਹੁਤ ਖਾਂਦਾ ਸੀਗਾ ਔਰ ਉਹ ਰੇਤ ਖਾਂਦਾ, ਉਹ ਰੇਤ ਅੰਦਰ ਜੰਮੀ ਜਾਂਦੀ ਹੈ ਔਰ ਦਰਦ ਹੁੰਦਾ ਹੈ, ਉਹ ਜਿਹੜੇ ਘੋੜੇ 4 ਤੋਂ 5 ਦਿਨ ਜਿਹੜੇ ਹੈ ਉਹ ਦੇ ਦਿੰਦੇ ਹਨ।
ਅੱਛਾ, ਜਿਹੜੇ ਜੋ ਖੁੱਲੇ ਛੱਡੇ ਹੁੰਦੇ, ਰੇਤ ਖਾ ਲਿਆ ਤਾਂ ਉਹਦੇ ਕਰਕੇ ਹੀ ਬੰਨ ਪੈ ਗਿਆ।
ਬੰਨ ਬਹੁਤ ਜੀ, ਇਹਦੇ ਵਿੱਚ ਅਸੀਂ ਤੁਸੀਂ ਮੰਨੋਗੇ ਇਹਦੀਆਂ ਆਂਤੜੀਆਂ ਪੂਰੀਆਂ ਰੇਤ ਨਾਲ ਭਰੀਆਂ ਹੋਈਆਂ ਸਨ। ਇਹਨੂੰ ਆਦਤ ਸੀਗੀ, ਜਿਸ ਤਰ੍ਹਾਂ ਆਪਣੇ ਬੱਚੇ, ਛੋਟੇ ਬੱਚੇ ਵੀ ਕਈ ਸਲੇਟੀਆਂ ਖਾ ਲੈਂਦੇ, ਮਿੱਟੀ ਖਾ ਲੈਂਦੇ ਆ, ਇਹ ਛੋਟੇ ਬੱਚੇ ਵੀ ਇਹਨਾਂ ਦੇ ਵਿੱਚ ਨਾ ਅਕਸਰ ਇਹਨਾਂ ਕਈਆਂ ਨੂੰ ਆਦਤ ਹੁੰਦੀ ਹੈ ਮਿੱਟੀ ਖਾ ਲੈਂਦੇ ਆ, ਖਾਸ ਕਰਕੇ ਜੇ ਅਗਰ ਪੇਟ 'ਚ ਕੀੜੇ ਆ, ਮਲੱਪ ਹੈ ਜਾਂ ਕੈਲਸ਼ੀਅਮ ਡੈਫੀਸ਼ੀਐਂਸੀ ਹੈ, ਤਾਂ ਉਹਦੇ ਵਿੱਚ ਘੋੜਿਆਂ ਨੂੰ ਆਦਤ ਪੈ ਜਾਂਦੀ ਹੈ ਵੀ ਉਹ ਰੇਤ ਖਾਣ। ਉਹ ਰੇਤ ਜਦੋਂ ਖਾਂਦੇ ਹਨ ਤੇ ਉਹ ਅੰਦਰ ਹੌਲੀ ਹੌਲੀ ਜੰਮਣਾ ਸ਼ੁਰੂ ਹੋ ਜਾਂਦੀ ਹੈ। ਉਹ ਕੁਝ ਦਿਨਾਂ ਬਾਅਦ ਉਹ ਹੌਲੀ ਹੌਲੀ ਆਂਤੜੀਆਂ ਨੂੰ ਰਗੜ ਕੇ ਉਹਨੂੰ ਉਹਦੇ 'ਚ ਇਨਫਲੇਮੇਸ਼ਨ ਸ਼ੁਰੂ ਹੋ ਜਾਂਦੀ ਹੈ ਤੇ ਕੋਲਿਕ ਸਟਾਰਟ ਹੋ ਜਾਂਦਾ ਹੈ।
ਤਾਂ ਬਿਲਕੁਲ ਇਹ ਡਾਕਟਰ ਵੱਲੋਂ ਜਿਹੜੀ ਰਾਏ ਵੀ ਦਿੱਤੀ ਗਈ ਹੈ ਕਿਸਾਨਾਂ ਨੂੰ, ਨਾਲੇ ਸਮਝਾਇਆ ਵੀ ਜਾ ਰਿਹਾ ਕਿ ਕਿਸ ਤਰ੍ਹਾਂ ਆਪਾਂ ਧਿਆਨ ਰੱਖਣਾ। ਤਾਂ ਉੱਥੇ ਅੰਕਲ ਵੀ ਉੱਥੇ ਪਹੁੰਚੇ ਨੇ। ਅੰਕਲ ਸਾਹਿਬ, ਤੁਹਾਡੀ ਘੋੜੀ ਹੈ ਜੀ?
ਹਾਂਜੀ, ਆਪਣੇ ਘੋੜੇ।
ਕੀ ਹੋਇਆ ਸੀ ਇਹਨੂੰ, ਥੋੜਾ ਦੱਸੋਗੇ, ਕਦੋਂ ਲੈ ਕੇ ਆਏ ਤੁਸੀਂ?
ਇਹਨੂੰ ਅਸੀਂ ਸੋਮਵਾਰ ਸਵੇਰੇ 9 ਵਜੇ ਲੈ ਕੇ ਆਏ ਜੀ।
ਇਹਦੇ ਜਿੱਦਾਂ ਆਪਾਂ ਪੰਜਾਬੀ ਚ ਤਾਂ ਕਾਲੀ ਦਾ ਬੰਨ ਪੈ ਗਿਆ ਜੀ, ਇਹਨੂੰ ਸ਼ੁੱਕਰ ਸ਼ਨੀਚਰਵਾਰ ਬੰਨ ਪੈ ਗਿਆ। ਹੋਰ ਡਾਕਟਰਾਂ ਤੋਂ ਟਰਾਈ ਲਈ ਆ, ਨਹੀਂ ਲੱਗੀ, ਨਹੀਂ ਹਟਿਆ। ਅਸੀਂ ਫਿਰ ਸੋਮਵਾਰ ਸਵੇਰੇ ਆਪਣੇ ਗੁਰੂ ਅੰਗਦ ਦੇਵ ਜੀ ਯੂਨੀਵਰਸਿਟੀ ludhiana ਇੱਥੇ ਲੈ ਆਏ ਆ। ਹੁਣ ਇਹਨਾਂ ਨੇ ਇਹਦੇ ਦਵਾਈ ਦਾਰੂ ਕਰਕੇ ਇਹਨੂੰ ਪਹਿਲਾਂ ਠੀਕ ਕੀਤਾ, ਫਿਰ ਨਾਲ ਹੀ ਇਹਦਾ ਛੋਟੀ ਸਰਜਰੀ ਕੀਤੀ ਆ। ਇਸ ਵੇਲੇ ਘੋੜੀ ਹੁਣ ਬਹੁਤ ਵਧੀਆ ਠੀਕ ਠਾਕ ਆ, ਸਾਰਾ ਕੁਝ ਠੀਕ ਹੈ ਜੀ।
ਖਾ ਪੀ ਰਹੀ, ਪਚ ਰਿਹਾ ਸਾਰਾ?
ਡਾਕਟਰਾਂ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਪਸ਼ੂ ਨੂੰ ਇਦਾਂ ਦੇ ਵਧੀਆ ਇਲਾਜ ਕਰਦੇ ਆ। ਘੋੜੀ ਬਹੁਤ ਕੀਮਤੀ ਜਾਨਵਰ ਆ, ਵਧੀਆ ਨਸਲ ਆ।
ਕਿੰਨੇ ਕੁ ਘੋੜੇ ਰੱਖੇ ਤੁਸੀਂ?
ਅਸੀਂ ਇੱਕੋ ਹੀ ਘੋੜੀ ਰੱਖੀ ਹੈ ਜੀ, 8-9 ਸਾਲ ਦੀ ਹੋ ਗਈ ਆ। ਸ਼ੌਂਕ ਤੌਰ ਤੇ ਰੱਖੀ ਸਾਡੇ ਬੱਚਿਆਂ ਨੇ ਜੀ। ਹਾਂਜੀ।
ਤੇ ਫਿਰ ਇੱਥੇ ਹੁਣ ਇਲਾਜ ਠੀਕ ਹੋ ਗਿਆ ਜੀ ਇਹਦਾ?
ਇਲਾਜ ਬਿਲਕੁਲ ਸਹੀ ਹੋਇਆ ਜੀ, ਅਸੀਂ ਬਹੁਤ ਖੁਸ਼ ਹਾਂ।
ਤੇ ਕਦੋਂ ਛੁੱਟੀ ਮਿਲ ਜਾਣੀ ਹੈ?
ਛੁੱਟੀ ਮਿਲ ਗਈ ਹੈ ਹੁਣ ਜੀ। ਹੋਰ ਅੱਧੇ ਘੰਟੇ ਤੇ ਜਿਹੜੀ ਦਵਾਈ ਦਾਰੂ ਹੁਣ ਕਰਨੀ ਸੀ ਅੱਜ, ਉਹ ਕਰ ਦਿੱਤੀ ਆ, ਕੁਛ ਰਹਿੰਦੀ ਆ। ਇੱਕ ਤਕਰੀਬਨ ਇੱਕ ਘੰਟੇ ਤਾਈਂ ਅਸੀਂ ਆਪਣੇ ਵਾਪਸ।
ਬੱਚਿਆਂ ਦੇ ਸ਼ੌਂਕ ਲਈ ਰੱਖੀ ਸੀ ਘਰੇ ਬੱਚਿਆਂ ਦੇ,
ਪੂਰੇ ਜੀ, ਬੱਚੇ ਬਾਹਰ ਵੀ ਆ, ਇੱਥੇ ਵੀ ਆ, ਦੋਹਤਾ ਸਾਡਾ ਇਹੋ ਆ, ਤੇ ਉਹਨਾਂ ਦੇ ਸ਼ੌਂਕ ਪੂਰੇ ਕਰਦੇ ਆ।
ਤੇ ਹੁਣ ਇੰਤਜ਼ਾਰ ਕਰਦਾ ਹੋਣਾ ਕਦੋਂ ਘੋੜੀ ਆਵੇ ਘਰੇ।
ਕੋਲ ਹੀ ਆ, ਨਾਲ ਹੀ ਆ ਜੀ। ਹਾਂਜੀ, ਬਾਕੀ ਤਕਰੀਬਨ ਸਾਰੇ ਬਾਹਰ ਦੇ ਬੱਚੇ ਬਾਹਰ ਆ ਜੀ ਮੇਰੇ। ਹਾਂਜੀ, ਤੇ ਉਹਨਾਂ ਦੇ ਸ਼ੌਂਕ ਆ, ਅਸੀਂ ਸ਼ੌਂਕ ਪੂਰੇ ਕਰਦੇ ਆ। ਅਸੀਂ ਤਾਂ ਹੁਣ ਬਜ਼ੁਰਗ ਹੋ ਗਏ, ਠੀਕ ਠਾਕ ਆ। ਅਸੀਂ ਤਾਂ ਡਾਕਟਰਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ, ਇਹਨਾਂ ਦਾ ਬਹੁਤ ਬਹੁਤ thank you ਆ ਸਰ ਜੀ।
ਤਾਂ ਬਿਲਕੁਲ ਡਾਕਟਰਾਂ ਵੱਲੋਂ ਜੋ ਸਰਜਰੀਆਂ ਕੀਤੀਆਂ ਗਈਆਂ ਨੇ, ਤਾਂ ਜਿਹੜੇ ਜਿਨ੍ਹਾਂ ਦੀ ਘੋੜੀਆਂ ਹੈਗੀਆਂ ਨੇ ਉਹ ਵੀ ਧੰਨਵਾਦ ਕਰ ਰਹੇ ਹੈਗੇ ਨੇ। ਤਾਂ ਪਿੱਛੇ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਇੱਥੇ ਬਹੁਤ ਸਾਰੇ ਘੋੜੇ ਤੇ ਘੋੜੀਆਂ ਜਿਹੜੀਆਂ ਪਹੁੰਚੀਆਂ ਨੇ, ਜਿਨ੍ਹਾਂ ਨੂੰ ਬੰਨ ਦੀ ਪ੍ਰੋਬਲਮ ਜਿਹੜੀ ਆਈ ਹੈਗੀ ਆ। ਤਾਂ ਸਾਹਮਣੇ ਉਹ ਘੋੜੀ ਹੈਗੀ ਹੈ ਜਿਹੜੇ ਬੱਚਾ ਜਿਹਾ ਹੈਗਾ ਜਿਹਦੀ ਰੇਤਾ ਜਿਹੜਾ ਅੱਜ ਕਹਿ ਰਹੇ ਸੀ ਕਿ ਅੰਦਰ ਜੰਮ ਗਿਆ ਸੀਗਾ ਪੂਰੀ ਤਰ੍ਹਾਂ, ਤਾਂ ਉਹ ਰੇਤਾ ਖਾਣ ਨਾਲ ਜਿਹੜਾ ਵਾ ਇਸ ਦੇ ਅੰਦਰ ਬਣ ਗਿਆ, ਬੰਨ ਬਣ ਗਿਆ ਸੀਗਾ। ਡਾਕਟਰ ਸਾਹਿਬ, ਇਸੇ ਘੋੜੇ ਦੀ ਗੱਲ ਕਰ ਰਹੇ ਸੀ ਜਿਹੜਾ ਬੰਨ ਬਣਿਆ ਸੀ ਇਹਦੇ ਅੰਦਰ?
ਹਾਂਜੀ, ਇਸੇ ਘੋੜੇ ਦੇ ਵਿੱਚ ਬੰਨ ਪਿਆ ਸੀਗਾ ਔਰ ਰੇਤ ਬਹੁਤ ਨਿਕਲੀ ਹੈ, ਤਾਂ ਹੀ ਅਸੀਂ ਤੁਸੀਂ ਦੇਖੋ ਵੀ ਇਸ ਘੋੜੇ ਦੀ ਛਿਕਲੀ ਅਸੀਂ ਲਵਾਈ ਹੋਈ ਹੈ ਤਾਂ ਕਿ ਇਹ ਦੁਬਾਰਾ ਰੇਤ ਨਾ ਖਾ ਸਕੇ।
ਅੱਛਾ,
ਛਿਕਲੀ ਅਸੀਂ ਖੋਲ ਦਿੰਦੇ, ਜਦੋਂ ਹਰਾ ਦੇਣਾ ਛਿਕਲੀ ਖੁਲਵਾ ਦਿੰਦੇ ਆ। ਇਹ ਓਨਰ ਨੂੰ ਸਪੈਸ਼ਲ ਇੰਸਟਰਕਸ਼ਨ ਦਿੱਤੀਆਂ ਤੇ ਫਿਰ ਨਹੀਂ ਤੇ ਇਹ ਦੁਬਾਰਾ ਰੇਤ ਖਾਏਗਾ। ਹੌਲੀ ਹੌਲੀ ਇਹਦੀ ਆਦਤ ਖਤਮ ਹੋ ਜਾਏਗੀ, ਜਦੋਂ ਇਹਦਾ ਕੈਲਸ਼ੀਅਮ ਠੀਕ ਹੋ ਜਾਏਗਾ, ਜਦੋਂ ਇਹ ਮਲੱਪ ਜਿਹੜੇ ਖਤਮ ਹੋ ਜਾਣਗੇ ਤਾਂ ਇਹ ਵੀ ਆਦਤ।
ਤਦੇ ਅੱਗੇ ਬੰਨ ਤੱਕ ਹੀ ਰੇਤ ਦਾਰਾ ਨਾ ਖਾਵੇ।
ਹਾਂ, ਬਾਕੀ ਕਿਸੇ ਘੋੜੇ ਦੀ ਛਿਕਲੀ ਨਹੀਂ ਪਾਈ ਹੋਈ, ਤੁਸੀਂ ਦੇਖੋ ਵੀ ਇਸ ਕਰਕੇ ਪਾਈ ਕਿਉਂਕਿ ਇਹ ਰੇਤ ਖਾਣ ਦੀ ਇਹਨੂੰ ਆਦਤ ਹੈ,
ਜਿਵੇਂ ਤੁਸੀਂ ਬੱਚਿਆਂ ਵਾਲੀ ਕਹਾਣੀ ਸੁਣਾਤੀ, ਘਰੇ ਬੱਚੇ ਜਿਹੜੇ ਤੰਗ ਕਰਦੇ ਤੇ ਮਾਪੇ ਬੰਨ ਕੇ ਰੱਖ ਲੈਂਦੇ ਤੇ ਰੇਤ ਨਾ ਖਾਈ, ਫਿਰ ਸਲੇਟੀ ਨਾ ਖਾਈ।
ਰੇਤ ਨਾ। ਮੈਂ ਇਹਦੇ ਵਿੱਚ ਐਡ ਇੱਕ ਕਰਨਾ ਚਾਹਾਂਗਾ, ਸਾਡੇ ਵਾਈਸ ਚਾਂਸਲਰ ਡਾਕਟਰ JPS Gill ਦਾ ਵੀ ਧੰਨਵਾਦ ਕਰਨਾ ਚਾਹਾਂਗਾ, ਕਿਉਂਕਿ ਉਹਨਾਂ ਦਾ ਸਪੈਸ਼ਲ ਇੰਟਰਸਟ ਸਾਡੇ ਘੋੜਿਆਂ ਦੇ ਪ੍ਰਤੀ ਬਹੁਤ ਜ਼ਿਆਦਾ ਹੈ ਔਰ ਉਹ ਚਾਹੁੰਦੇ ਵੀ ਹੈ ਵੀ ਸਾਡਾ ਜਿਹੜਾ ਇਹ ਹਸਪੀਟਲ ਹੈ ਉਹ ਇੱਕ equine hospital, world class hospital ਹੈ। ਔਰ ਸਾਡਾ ਉਹਨਾਂ ਦਾ ਸਪੈਸ਼ਲ ਮੈਂ ਧੰਨਵਾਦ ਕਰਨਾ ਚਾਹਾਂਗਾ ਵੀ ਉਹਨਾਂ ਨੇ ਇਹ ਸਾਡੇ ਵੱਲ ਇਹ ਧਿਆਨ ਦਿੱਤਾ ਔਰ ਸਾਨੂੰ ਫੈਸਿਲਿਟੀਜ਼ ਵੀ ਕ੍ਰੀਏਟ ਕਰਵਾਈਆਂ, ਉਹਦੇ ਨਾਲ ਅਸੀਂ ਆਪਣਾ ਪਰਫਾਰਮ ਵੀ ਕਰ ਪਾਏ ਔਰ ਫਾਰਮਰ ਨੂੰ ਸਰਵਿਸਿਜ਼ ਵੀ ਦੇ ਪਾਏ।
ਤਾਂ ਬਿਲਕੁਲ, ਤਾਂ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਆ, ਤਾਂ ਬੰਨ ਦੀ ਜਿਹੜੀ ਆ ਪ੍ਰੋਬਲਮ ਜਿਹੜੀ ਆ ਘੋੜਿਆਂ ਤੇ ਘੋੜੀਆਂ ਦੇ ਵਿੱਚ ਨਜ਼ਰ ਆ ਰਹੀ ਆ, ਤਾਂ ਉਸ ਦਾ ਟ੍ਰੀਟਮੈਂਟ ਜਿਹੜਾ ਵਾ ਗੜਵਾਸੂ ਦੇ ਵਿੱਚ ਕੀਤਾ ਜਾ ਰਿਹਾ ਵਾ। ਤਾਂ 24 ਘੰਟੇ ਜਿਹੜੇ ਆ ਡਾਕਟਰ ਜਿਹੜੇ ਨੇ ਇਸ ਸੇਵਾ ਦੇ ਵਿੱਚ ਲੱਗੇ ਨੇ। ਲਗਾਤਾਰ ਜਿਹੜੀ ਆ ਦਿਨ ਰਾਤ ਸਰਜਰੀ ਚੱਲ ਰਹੀ ਹੈਗੀ ਆ। ਬਹੁਤ ਸਾਰੇ ਘੋੜਿਆਂ ਨੂੰ ਜਿਹੜੀ ਆ ਬਚਾਇਆ ਵੀ ਗਿਆ, ਉਹਨਾਂ ਦੀ ਜਾਨ ਜਿਹੜੀ ਆ ਬਚਾਈ ਵੀ ਗਈ ਆ। ਤਾਂ ਲੋਕ ਵੀ ਜਿਹੜਾ ਵਾ ਜਿਹੜਾ ਗੜਵਾਸੂ ਦਾ ਧੰਨਵਾਦ ਵੀ ਕਰ ਰਹੇ ਨੇ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.